ਅੰਮ੍ਰਿਤਸਰ ਦੇ ਅਜਨਾਲਾ ਦੇ ਹਲਕੇ ਪਿੰਡ ਚਾਹੜਪੁਰ ਵਿਖੇ ਰਾਵੀ ਦਰਿਆ ਦੇ ਬੇਕਾਬੂ ਪਾਣੀ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਅੱਜ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਮੀਡੀਆ ਅੱਗੇ ਆਪਣੀ ਗੱਲ ਰੱਖੀ। ਉਹਨਾਂ ਨੇ ਕਿਹਾ ਕਿ ਦਰਿਆਵਾਂ ਵਿੱਚ ਪਾਣੀ ਦਾ ਵਗਣਾ ਇੰਨਾ ਤੇਜ਼ ਹੈ ਕਿ 10-10 ਫੁੱਟ ਤੱਕ ਕਿਨਾਰੇ ਟੁੱਟ ਰਹੇ ਹਨ ਅਤੇ ਬਹੁਤ ਸਾਰੀ ਖੇਤੀਬਾੜੀ ਵਾਲੀ ਜ਼ਮੀਨ ਵੀ ਪਾਣੀ ਹੇਠ ਆ ਗਈ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਕਈ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਦੋ ਹਿੱਸਿਆਂ ਵਿੱਚ ਵੰਡ ਗਈ ਹੈ। ਇੱਕ ਕਿਸਾਨ ਨੇ ਦੱਸਿਆ ਕਿ ਉਸ ਦੀ 33 ਕਿੱਲੇ ਵਿੱਚੋਂ ਅੱਧੀ ਜ਼ਮੀਨ ਦਰਿਆ ਦੇ ਦੂਜੇ ਪਾਸੇ ਰਹਿ ਗਈ ਅਤੇ ਹੋਰ ਕਿਸਾਨਾਂ ਨੇ ਵੀ ਆਪਣੇ ਨੁਕਸਾਨ ਬਾਰੇ ਗੰਭੀਰਤਾ ਚਿੰਤਾ ਜਤਾਈ ਅਤੇ ਕਿਹਾ ਕਿ ਮੁਆਵਜ਼ੇ ਦੇ ਬਾਵਜੂਦ ਸਰਕਾਰ ਵੱਲੋਂ ਕਦੇ ਵੀ ਕੋਈ ਢੰਗ ਨਾਲ ਹੱਲ ਨਹੀਂ ਕੀਤਾ ਗਿਆ।
ਭਾਈ, ਝੋਨਾ ਇੰਨਾ ਇੰਨਾ, ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਤੇ ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਐਤਕੀਂ ਰੇਤ ਵੀ ਸਾਡੀ ਹੋਊਗੀ। ਤੁਸੀਂ ਬਈ
ਮੇਰਾ 33 ਕਿੱਲਿਆਂ ਦਾ ਟੱਕ ਆ ਜਿਹੜਾ। ਅੱਛਾ। ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਇੱਧਰ ਕਰਤਾ, ਅੱਧਾ ਉੱਧਰ ਕਰਤਾ, ਉੱਧਰੋਂ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ।
ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। 33 ਕਿੱਲੇ ਸੀ, ਅੱਧਾ ਉੱਧਰ, ਅੱਧਾ ਇੱਧਰ ਰਹਿ ਗਿਆ।
ਹਾਂਜੀ। ਔਰ 8 ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ 11 ਕਿੱਲੇ ਆਹ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪੇ ਸਕੀਆਂ ਚੱਕੋ ਉਹਨਾਂ ਨੂੰ।
ਠੀਕ ਹੈ ਜੀ। ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਡੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ, ਉਦਾਂ ਕਿਸੇ ਸਰਕਾਰ ਨੇ ਥੋੜ੍ਹਾ ਚੁੱਕਣ ਦੇਣੀ, ਤੇ ਬਿਆਨਬਾਜ਼ੀ ਆ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ, ਠੀਕ ਹੈ ਜੀ।
ਚਲੋ, ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆਹ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਅੱਜ ਬੀਕੇਯੂ ਏਕਤਾ ਆਜ਼ਾਦ ਦਾ ਵੀ ਵਫਦ ਆਇਆ ਸੀ।
ਹਾਂਜੀ, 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 ਬਿਲਕੁਲ ਜੀ।
ਇੱਧਰ ਦਿਖਾ ਲਿਆ ਤੁਹਾਨੂੰ, ਆਹ ਰਾਵੀ ਦਰਿਆ ਵਾ, ਇਹਨੂੰ ਦੇਖੋ। ਔਰ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ। ਆਹ ਦਰਿਆ ਅਸੀਂ ਬੇੜਾ ਪਾਰ ਕਰਕੇ ਆਏ, ਇੱਥੇ ਮੀਡੀਆ ਨੂੰ ਆਉਣਾ ਵੀ ਔਖਾ। ਆਹ ਤੁਸੀਂ ਦੇਖ ਲਓ, ਕਹਿੰਦੇ ਵੀ 10-10 ਫੁੱਟ ਰੇਤ ਆ, ਉਹ ਤੁਹਾਨੂੰ ਦਿਸਦਾ ਹੋਊਗਾ ਟੱਕ ਕਿੱਡਾ ਤਕੜਾ। ਆਹ ਕਿਸਾਨ ਖੜੇ ਇਹਨਾਂ ਦੇ ਪਿੱਛੇ ਆ, ਉਹ ਉੱਚੇ ਕਿਸਾਨ ਖੜੇ ਆ, ਉਹ ਰੇਤ ਤੇ ਖੜੇ ਆ। ਇੰਨੀ ਰੇਤ ਚੜ੍ਹ ਗਈ ਹੈਗੀ ਆ। ਔਰ ਜਿਹੜੇ ਸਰਕਾਰ ਦੇ ਬਿਆਨ ਆ ਰਹੇ ਆ ਵੀ 23 ਪਿੰਡਾਂ ਦੇ ਵਿੱਚ ਅਸੀਂ ਕਿਹਾ ਵੀ ਪੱਥਰ ਚੁੱਕ ਲਿਆਓ, ਗਾਰ, ਮਿੱਟੀ, ਇਹਨਾਂ ਨੂੰ ਅਸੀਂ ਪੁੱਛਿਆ ਕੋਈ ਸਰਕਾਰ ਆਈ? ਕਹਿੰਦੇ ਸਰਕਾਰ ਤਾਂ ਆਈ ਨਹੀਂ। ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਵੀ ਜਦੋਂ ਇਹ ਪੁਲ ਬਣ ਜਾਵੇ, ਉਹ ਡੀਜ਼ਲ ਤੇ ਟਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜਿਹੜੀ ਆ, ਆਹ ਦਰਿਆ ਦੇ ਨਾਲ ਨਾਲ ਕੀਤੀ ਜਾਵੇ, ਤਾਂ ਜੋ ਇਹਨਾਂ ਦੀ ਕਣਕ ਦੀ ਬਿਜਾਈ ਹੋ ਸਕੇ। ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ, ਉਹ ਕਹਿੰਦਾ 33 ਕਿੱਲੇ ਮੇਰੇ ਅੱਧੇ ਉੱਧਰ ਰਹਿ ਗਏ, ਅੱਧੇ ਇੱਧਰ ਹੋ ਗਏ। ਇੱਕ ਕਿਸਾਨ ਮਿਲਿਆ, ਕਹਿੰਦਾ 17 ਕਿੱਲੇ ਆ, ਹੋਰ ਵੀ ਵੀਰ ਹੈਗੇ ਆ, ਤਾਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਉਹ ਕਹਿੰਦੇ ਵੀ ਦਰਿਆ, ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ, ਇਹਦੇ ਕਹਿੰਦੇ ਸਦੀਆਂ ਤੋਂ ਮੁਆਵਜ਼ਾ ਕੋਈ ਨਹੀਂ, ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਮੀਡੀਆ ਵਾਲਿਓ, ਚਲਾ ਦਿਓ ਕਿਰਪਾ ਕਰਕੇ, ਚਲਾਉਣੀ ਨਹੀਂ ਤੁਸੀਂ। ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ, ਅਸੀਂ ਕਿਹਾ ਕਿਸਾਨਾਂ ਨੂੰ ਵੀ ਕੋਈ ਠੇਕੇ ਠੁਕੇਦਾਰ ਨਹੀਂ ਚੱਲਣ ਦੇਣਾ। ਜਿੱਥੇ ਜਿੱਥੇ ਰੇਤ ਪਈ ਆ ਚੱਕ ਕੇ ਪਰਲੇ, ਕਿਉਂਕਿ ਪਰਲੇ ਪਾਸੋਂ ਕੱਢੀ ਜਾ ਸਕਦੀ ਹੈ, ਇੱਧਰੋਂ ਸ਼ਾਇਦ ਕੱਢਣੀ ਔਖੀ ਹੈਗੀ ਹੈ। ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮੁੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤਾਂ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾਹੜਪੁਰ ਅਜਨਾਲਾ, ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆਹ ਹਾਲਾਤ ਹੈਗੇ ਆ। ਧੰਨਵਾਦ।